ਯੰਗ ਕੁੜੀਆਂ ਆਈਆਂ, ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹਾਂ, ਅੱਗ ਬੁਝਾਊ ਜਿਹੜਾ ਡਿਪਾਰਟਮੈਂਟ ਹੈ। ਕਹਿੰਦੀਆਂ ਜੀ ਅਸੀਂ ਲਿਖਤੀ ਟੈਸਟ ਪਾਸ ਕਰ ਲੈਂਦੇ ਹਾਂ, ਪਰ ਸਾਥੋਂ ਦੂਜਾ ਟੈਸਟ ਨਹੀਂ ਪਾਸ ਹੁੰਦਾ ਜਿਹੜਾ ਫਿਜ਼ੀਕਲ ਹੈ। ਮੈਂ ਕਿਹਾ ਵੀ ਕਿਉਂ ਨਹੀਂ ਹੁੰਦਾ? ਰੋਣ ਲੱਗ ਗਈਆਂ। ਕੀ ਗੱਲ ਹੋ ਗਈ ਦੱਸੋ? ਕਹਿੰਦੀਆਂ ਜੀ ਪਤਾ ਨਹੀਂ ਕਿਵੇਂ ਰੂਲ ਬਣਾਏ ਹੋਏ ਨੇ, 60 ਕਿਲੋ ਦੀ ਬੋਰੀ ਚੱਕ ਕੇ 1 ਕਿਲੋਮੀਟਰ ਤੱਕ ਮੁੰਡੇ ਨੇ ਵੀ ਭੱਜਣਾ, 60 ਕਿਲੋ ਦੀ ਬੋਰੀ ਚੱਕ ਕੇ ਕੁੜੀ ਨੇ ਵੀ ਭੱਜਣਾ। ਓਨੇ ਚਿਰ 'ਚ ਹੀ ਪੌੜੀਆਂ ਅਸੀਂ ਚੜ੍ਹਨੀਆਂ ਨੇ, ਓਨੇ ਚਿਰ 'ਚ ਹੀ ਪੌੜੀਆਂ ਉਹਨਾਂ ਨੇ ਚੜ੍ਹਨੀਆਂ ਨੇ। ਵੀ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ? ਸਾਰੀ ਦੁਨੀਆ ਦੇ ਵਿੱਚ ਜੇ ਗਰਾਊਂਡ ਦੇ ਵਿੱਚ ਵੀ ਜਿਹੜੇ ਸਪੋਰਟਸ ਦੇ ਵਿੱਚ ਜਿਹੜੇ ਨੇ ਰਿਕਾਰਡ ਨੇ, ਮੁੰਡਿਆਂ ਦੇ 100 ਮੀਟਰ ਦੇ ਹੋਰ ਨੇ, ਕੁੜੀਆਂ ਦੇ ਹੋਰ ਨੇ। ਮੈਂ ਅਫਸਰ ਬੁਲਾਏ, ਕਹਿੰਦੇ ਹਾਂਜੀ। ਮੈਂ ਕਿਹਾ ਵੀ ਇਹ ਕੀ ਰੂਲ ਨੇ? ਬਹੁਤ ਜੀ ਕਹਿੰਦਾ ਕਿਸੇ ਨੇ ਦੇਖਿਆ ਹੀ ਨਹੀਂ ਜੀ। ਮੈਂ ਕਹਿੰਦਾ ਠੀਕ ਕਰੋ। 40 ਕਿਲੋ ਉਹਦਾ ਭਾਰ ਕੀਤਾ, ਪਲੱਸ ਉਹਨਾਂ ਵਾਸਤੇ ਰੂਲ ਜਿਹੜੇ ਉਹ ਜਿਹੜੇ ਸੌਖੇ ਕੀਤੇ। ਪੰਜਾਬ ਪਹਿਲੀ ਸਟੇਟ ਹੋਊਗੀ ਜੀ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਹੋਣਗੀਆਂ ਜੀ। ਪੰਜਾਬ ਦੇ ਵਿੱਚ ਆਉਣ ਸਾਰ ਸਭ ਤੋਂ ਪਹਿਲਾਂ ਅਸੀਂ ਕੰਮ ਕੀਤਾ ਐਮਐਲਏ ਦੀਆਂ ਪੈਨਸ਼ਨਾਂ। ਇੱਕ ਵਾਰੀ ਤੁਸੀਂ ਐਮਐਲਏ ਬਣ ਗਏ, ਪਹਿਲੀ ਵਾਰ ਤੁਹਾਨੂੰ 75,000 ਰੁਪਇਆ ਪੈਨਸ਼ਨ ਮਿਲੂਗੀ ਜੀ ਮਹੀਨੇ ਦੀ। ਜੇ ਦੂਜੀ ਵਾਰੀ ਬਣ ਗਏ 60,000 ਰੁਪਏ ਉਹ 'ਚ ਹੋਰ ਵਧਾ ਲਓ ਜੀ। ਤੀਜੀ ਵਾਰੀ ਬਣ ਗਏ 60 ਹੋਰ ਵਧਾਈ ਚੱਲੋ ਜੀ। ਕਈ ਜਣੇ ਇੱਦਾਂ ਦੇ ਸੀਗੇ, ਪੰਜ ਪੰਜ ਵਾਰੀ ਬਣ ਗਏ, ਛੇਵੀਂ ਵਾਰੀ ਪਾਰਟੀ ਨੇ ਟਿਕਟ ਨਹੀਂ ਦਿੱਤੀ ਜਾਂ ਫਿਰ ਹਾਰ ਗਏ। ਪਰ ਲਾਓ 75 ਪਲੱਸ 4, 2,40,000 ਤੇ 75 ਲਾ ਲਓ ਜੀ, ਮਤਲਬ 3.25 ਲੱਖ ਪੈਨਸ਼ਨ ਮਿਲੂਗੀ ਜੀ ਇਕੱਲੀ। ਕਈ ਸੱਤ ਸੱਤ ਵਾਲੇ ਵੀ ਸੀਗੇ। ਕਈਆਂ ਨੂੰ ਹਾਰਨ 'ਚ ਫਾਇਦਾ ਸੀ ਕਿਉਂਕਿ ਤਨਖਾਹ ਘੱਟ ਹੈ, ਜੇ ਤਨਖਾਹ ਰਹੂਗੀ ਓਨਾ ਚਿਰ ਪੈਨਸ਼ਨ ਨਹੀਂ ਮਿਲਦੀ ਨਾ, ਜੇ ਹਾਰ ਜਾਓਗੇ ਤਾਂ ਵੱਧ ਮਿਲਦੇ। ਸਭ ਤੋਂ ਪਹਿਲਾਂ ਤਾਂ ਉਹ ਬੰਦ ਕੀਤੀ ਕਿ ਭਾਈ ਇੰਨਿਆਂ 'ਚ ਤਾਂ ਪਤਾ ਨਹੀਂ ਕਿੰਨੇ ਮੁੰਡੇ ਕੰਮ ਕਰਨ ਨੂੰ ਤਿਆਰ ਨੇ, ਕਿੰਨੇ ਮੁੰਡੇ ਕੁੜੀਆਂ ਨੂੰ ਤਨਖਾਹ ਹੋ ਜੂਗੀ। ਇੱਕ ਵਾਰੀ ਲੈਣੀ ਹੈ, ਮੈਂ ਕਿਹਾ ਲਾਓ, ਨਹੀਂ ਮੈਂ ਇੱਕ ਤੇ ਵੀ ਕਾਟਾ ਫੇਰਨ ਲੱਗਿਆ। ਕਿਉਂਕਿ ਜਦੋਂ ਵੋਟਾਂ ਮੰਗਣਾ ਆਉਂਦੇ ਉਦੋਂ ਕਹਿੰਦੇ ਰਾਜ ਨਹੀਂ ਸੇਵਾ, ਸੇਵਾ ਕਰਨ ਦਾ ਮੌਕਾ ਦਿਓ। ਤੁਸੀਂ ਮੈਨੂੰ ਦੱਸੋ ਸੇਵਾ ਦੀ ਪੈਨਸ਼ਨ ਹੁੰਦੀ ਹੈ? ਆ ਪਿੰਗਲਵਾੜੇ ਵਾਲੇ ਬੱਚੇ ਆ ਜਿਹੜੇ ਸੇਵਾ ਕਰਦੇ ਨੇ, ਇਹ ਕੋਈ ਪੈਨਸ਼ਨ ਲੈਂਦੇ ਆਪਾਂ ਤੋਂ? ਹਾਂ, ਕੋਈ ਦਾਨ ਕਰ ਦਿੰਦਾ, ਕੋਈ ਆਪਣੇ ਦਸਵੰਧ ਕੱਢ ਲੈਂਦਾ, ਉਹ ਅਲੱਗ ਗੱਲ।
ਉਹ ਤਾਂ ਪੱਕਾ ਹੈ, ਲੈਂਦੇ ਸੀਗੇ। ਅੱਛਾ, ਨਾਲ ਕੱਲਾ ਇਹ ਵੀ ਨਹੀਂ, ਇਲਾਜ ਵੀ ਫ੍ਰੀ ਸਾਰਾ। ਕੱਲਾ ਇਹ ਵੀ ਨਹੀਂ, ਗੱਡੀਆਂ ਤੇਲ ਵੀ। ਕੱਲਾ ਇਹ ਵੀ ਨਹੀਂ, ਦਿੱਲੀ, ਪੰਜਾਬ ਜਿੱਥੇ ਵੀ ਜਾਣਾ, ਚੰਡੀਗੜ੍ਹ, ਰਹਿائش ਵੀ ਫ੍ਰੀ ਹੈ, ਕਮਰੇ ਦੇ ਪੈਸੇ ਵੀ ਨਹੀਂ। ਬੜਾ ਯਾਰ ਪੰਗਾ ਪਾ ਲਿਆ ਜਿਤਾ ਕੇ ਇਹਨਾਂ ਨੂੰ। ਇਹ ਤਾਂ ਸਫੈਦ ਹਾਥੀ ਖੜੇ ਕਰ ਲਏ ਅਸੀਂ।